ਇਸ ਸਰਕਾਰ ਦੇ ਲਗਭਗ 3.5 ਸਾਲ ਮੁਕੰਮਲ ਹੋ ਗਏ ਔਰ ਮੈਨੂੰ ਹੈਰਾਨਗੀ ਹੁੰਦੀ ਹੈ ਦੇਖ ਕੇ ਕਿ ਸਰਕਾਰ ਨੇ ਸਾਡੇ ਅਮਲੋਹ ਹਲਕੇ ਲਈ ਹਾਲੇ ਤੱਕ ਕੋਈ ਕਾਰਜ ਨਹੀਂ ਦਿਖਾਇਆ। ਜਦ ਸਾਡੀ ਸਰਕਾਰ ਸੀ, ਆਹ ਚਿੱਠੀ ਮੇਰੇ ਕੋਲ ਹੈ, ਜਿਹੜਾ ITI ਸਾਡਾ ਪਿੰਡ ਭਗਵਾਨਪੁਰੇ ਬਣਿਆ ਸੀ, ਜਿਹਦੀ ਲਾਗਤ ਤਕਰੀਬਨ 7 ਕਰੋੜ 50 ਲੱਖ ਰੁਪਏ ਸੀ। ਔਰ ਇਹ ਕੰਪਲੈਕਸ ਦਾ ਮੈਨੂੰ ਹੈਰਾਨਗੀ ਦੀ ਗੱਲ ਹੈ ਕਿ ਸਾਡੇ ਵੇਲੇ ਅਸੀਂ ਸ਼ੁਰੂ ਕਰਾ ਦਿੱਤੀ, ਸਕੂਲ 'ਚ ਕਲਾਸਾਂ ਲੱਗਣੀਆਂ ਸ਼ੁਰੂ ਹੋਈਆਂ, ਅੱਜ ਤੱਕ ਬੱਚਿਆਂ ਨੂੰ ਔਖਤ ਆ ਰਹੀ ਹੈ। ਮੇਰੇ ਖਿਆਲ ਹਲੇ ਤੱਕ ਉਹਨਾਂ ਦੀ ਸਕੂਲ ਦੀ ਕਲਾਸਾਂ ਸਕੂਲ 'ਚ ਚੱਲ ਰਹੀ। ਜਿਹੜੀ ਸਰਕਾਰ ਹਲੇ ਤੱਕ ਇੰਨੀ ਸਿੰਸੈਰਿਟੀ ਦੇ ਤਹਿਤ ITI ਨਹੀਂ ਕਰ ਸਕਦੀ, ਜਿਹੜਾ ਸਾਡੇ ਇੰਡਸਟਰੀ ਨਾਲ ਮੁਤੱਲਕ ਰੱਖਦਾ ਹੈ, ਤੁਸੀਂ ਉਸ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਸਰਕਾਰ ਤੋਂ ਆਪਾਂ ਕੀ ਉਮੀਦ ਰੱਖ ਸਕਦੇ ਹਾਂ। ਦੂਜੀ ਗੱਲ, ਕਾਂਗਰਸ ਦੀ ਸਰਕਾਰ ਵੇਲੇ ਤਿੰਨ ਸੜਕਾਂ ਸੀ ਚੌੜੀਆਂ ਕੀਤੀਆਂ ਸੀ 18 ਫੁੱਟ, ਖੁੰਮਣਾ ਤੋਂ ਇਕਲੋਹਾ, ਜਲਾਲਪੁਰ ਤੋਂ ਭਮਾਸਰੀ,
ਇੱਕ ਮਿੰਟ ਜੀ, ਹੌਲੀ। ਘੁੰਮਣਾ ਤੋਂ ਇਕਲਾ।
ਜਿਹਦੀ ਲਾਗਤ ਸੀ 5 ਕਰੋੜ 23 ਲੱਖ ਰੁਪਏ। ਔਰ ਉਵੇਂ ਹੀ 16 ਕਰੋੜ ਦੀਆਂ ਜਿਹੜੀਆਂ ਪੁਰਾਣੀਆਂ ਸੜਕਾਂ ਸੀ, ਉਹ ਰਿਪੇਅਰ ਕਰਾਈਆਂ ਸੀ। ਮੰਡੀਆਂ ਦੇ ਨਵੇਂ ਜਿਹੜੇ ਫੜ ਪੱਕੇ ਕੀਤੇ ਗਏ ਤੇ ਰੈਨੋਵੇਸ਼ਨ ਕੀਤੀ ਗਈ, ਜਿਹਦੇ ਵਿੱਚ ਆਪਣੀ ਅਮਲੋਹ ਮੰਡੀ ਵੀ ਹੈ, ਮੰਡੀ ਗੋਬਿੰਦਗੜ੍ਹ ਹੈ, ਸਮਸਪੁਰ ਹੈ। ਇਹਨਾਂ ਦੀ ਟੋਟਲ ਲਾਗਤ ਲਗਭਗ 14 ਕਰੋੜ ਰੁਪਏ ਹੈ, ਜਿਹਦੇ ਕਾਗਜ਼ ਮੇਰੇ ਕੋਲ, ਕਿਉਂਕਿ ਮਹਿਕਮਾ ਮੇਰੇ ਨਾਲ ਮੁਤੱਲਕ ਰੱਖਦਾ ਸੀ। ਔਰ ਮੇਰੇ ਕੋਲ ਉਹ ਲਿਸਟ ਵੀ ਹੈਗੀ ਜਿਹੜੀ ਅਸੀਂ ਤਕਰੀਬਨ ਨਵੀਆਂ 46 ਸੜਕਾਂ ਬਣਾਈਆਂ ਸੀ, ਜਿਹਦਾ ਵੇਰਵਾ ਮੇਰੇ ਕੋਲ ਡਿਟੇਲ ਨਾਲ ਪਿਆ, ਜਿਹੜੀ 46 ਸੜਕਾਂ ਸੀ ਪਿੰਡਾਂ ਤੋਂ ਬਣਾਈਆਂ, ਔਰ ਗ੍ਰਾਂਟਾਂ ਦਾ ਵੀ ਡਿਟੇਲ ਹੈਗੀ। ਉਵੇਂ ਹੀ ਸਾਡਾ ਤਹਿਸੀਲ ਦਾ ਦਫ਼ਤਰ ਜਿਹੜਾ ਅੱਜ ਤੱਕ ਅਧੂਰਾ ਰਹਿ ਰਿਹਾ। ਮੈਨੂੰ ਹੈਰਾਨਗੀ ਹੁੰਦੀ ਹੈ ਕਿ ਸਰਕਾਰ ਆਪਣੀ ਪਛਾਣ ਲਈ ਹੈ ਅਖੀਰਲੇ ਸਾਲ ਆ ਕੇ ਕੋਸ਼ਿਸ਼ ਕਰਦੀ ਹੈ ਕਿ ਸਾਡਾ ਪਛਾਣ ਰਹਿ ਜਾਏ ਤਾਂ ਅਸੀਂ ਨੀਂਹ ਪੱਥਰ ਲਾ, ਜਦਕਿ ਲੋਕਾਂ ਨੂੰ ਇਹ ਦੁੱਖ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਸਰਕਾਰ, ਜਿਹੜੀ ਸਰਕਾਰ ਬੜੇ ਵਾਅਦੇ ਕਰਦੀ ਸੀ ਕਿ ਚੁਟਕਲੀਆਂ ਨਾਲ MSP ਦੇ ਦਾਂਗੇ, ਕਿਸਾਨਾਂ ਨਾਲ ਖੜਾਂਗੇ, ਟੀਚਰਾਂ ਨਾਲ ਖੜਾਂਗੇ, ਪਿੰਡਾਂ ਸੱਥਾਂ ਤੋਂ ਸਾਡੀ ਸਰਕਾਰਾਂ ਚੱਲਣਗੀਆਂ, ਅੱਜ ਉਹ ਸਰਕਾਰ ਨੂੰ ਮੈਂ ਤੁਹਾਡੇ ਮਾਧਿਅਮ ਜ਼ਰੀਏ ਪੁੱਛਣਾ ਚਾਹੁੰਦਾ, ਬਕਾਇਦਾ ਜਦ ਮਾਮਜਾ ਗੁਲਾਬੀ ਸੁੰਡੀ ਲੱਗੀ ਮਾਨਸਾ, ਬਠਿੰਡਾ, ਸਾਰੇ ਜ਼ਿਲ੍ਹਿਆਂ 'ਚ 17,000 ਰੁਪਇਆ ਮੁਆਵਜ਼ਾ ਦਿੱਤਾ, 10% ਚੁਕਾਈ DBT ਦੇ ਖਾਤਿਆਂ ਦੇ ਤਹਿਤ, DC ਦੇ ਤਹਿਤ ਉਹਨਾਂ ਦੇ ਚੁਕਾਈ ਦੇ ਜਿਹੜੇ ਚੋਗੇ ਹੁੰਦੇ ਆ ਉਹਨਾਂ ਦੇ ਖਾਤਿਆਂ 'ਚ। ਔਰ ਇਹ ਸਰਕਾਰ ਨੂੰ ਹੁਣ ਹੜ੍ਹਾਂ ਦੀ ਤਕਰੀਬਨ 8-9 ਜ਼ਿਲ੍ਹੇ ਨੁਕਸਾਨ ਹੋ ਗਿਆ ਔਰ ਇਹ ਸਰਕਾਰ ਹਾਲੇ ਤੱਕ ਸੁੱਤੀ ਪਈ। ਤਾਂ ਮੈਂ ਉਮੀਦ ਰੱਖਦਾ, ਤੁਹਾਡੇ ਮਾਧਿਅਮ ਜ਼ਰੀਏ ਅਪੀਲ ਕਰਦਾ ਕਿ ਸਰਕਾਰ ਨੂੰ ਜਾਗ ਜਾਓ, ਨਹੀਂ ਤਾਂ ਲੋਕਾਂ ਨੇ ਤੁਹਾਡੇ ਪਾਥੀਆਂ ਸਹੀ ਮਾਰਨੀ ਹੈ, ਪਿੰਡਾਂ 'ਚ ਨਹੀਂ ਵੜਨ ਦੇਣਾ।
ਔਰ ਤੁਹਾਡਾ ਸਾਰਿਆਂ ਦਾ ਮੈਂ ਤੁਹਾਨੂੰ ਜ਼ਰੂਰ ਇੱਕ ਵਿਸ਼ਵਾਸ ਦੇਣਾ ਚਾਹੁੰਦਾ, ਕਿਉਂਕਿ ਅੱਜ ਮੈਂ ਸ਼ਹਿਰ ਚੋਂ ਅਮਲੋਹ ਚੋਂ ਨਿਕਲਿਆ ਔਰ ਬੜਾ ਪਾਣੀ ਖੜਿਆ ਸ਼ਹਿਰ ਦੇ ਅੰਦਰ, ਬਾਜ਼ਾਰ ਵੀ ਬੰਦ ਪਿਆ। ਕਾਂਗਰਸ ਦੀ ਸਰਕਾਰ ਬਣਾ ਦਿਓ, ਵਚਨਬੱਧ ਹਾਂ, ਇਹ ਪਾਣੀ ਦੀ ਸਮੱਸਿਆ ਸਦੇ ਲਈ ਅਮਲੋਹ ਦੀ ਖਤਮ ਕਰਕੇ ਦਿਖਾਵਾਂਗਾ। ਸ਼ਹਿਰ ਦੀ ਤਰਕੀਬ ਅਸੀਂ ਕਿਸੇ ਨੂੰ ਉਦੋਂ ਮੌਕੇ 'ਤੇ ਦੱਸਾਂਗੇ, ਪਰ ਇਹ ਤੁਹਾਡੇ ਨਾਲ ਵਚਨਬੱਧ ਖੜੇ ਹਾਂ ਕਿ ਸਰਕਾਰ ਜਿੱਦਣ ਕਾਂਗਰਸ ਦੀ ਬਣ ਗਈ, ਸਭ ਤੋਂ ਪਹਿਲਾਂ ਅਮਲੋਹ ਸ਼ਹਿਰ ਦੇ ਪਾਣੀ ਦੀ ਨਿਕਾਸੀ ਦਾ ਹੱਲ। ਔਰ ਹਾਲੇ ਤੱਕ ਸਾਡਾ ਆਰਓ ਵੀ ਉਵੇਂ ਅਧੂਰਾ ਪਿਆ ਜਿਹੜਾ ਗੋਬਿੰਦਗੜ੍ਹ ਦਾ, ਜਿਹੜਾ ਅਸੀਂ ਹਾਈਵੇ ਦਾ ਬ੍ਰਿਜ ਬਣਾਇਆ ਸੀ ਉਹ ਕਾਂਗਰਸ ਦੇ ਕਾਲ ਵੇਲੇ ਬਣਿਆ। ਬਕਾਇਦਾ ਦੋਹੇ ਪਾਸੇ ਨੈਸ਼ਨਲ ਹਾਈਵੇ ਅਥਾਰਟੀ ਤੋਂ ਅਸੀਂ ਦੋਹੇ ਪਾਸੇ ਇੰਟਰਲੋਕਿੰਗ ਗੋਬਿੰਦਗੜ੍ਹ 'ਚ ਲਗਵਾ ਰਹੇ ਸੀ, ਜਿਹੜੇ ਪ੍ਰੋਜੈਕਟ ਬਣਵਾਇਆ ਸੀ ਉਹ ਨੈਸ਼ਨਲ ਹਾਈਵੇ ਅਥਾਰਟੀ ਅੱਜ ਵੀ ਲਾ ਰਹੀ ਹੈ। ਇਹ ਸਰਕਾਰ ਨੇ 3.5 ਸਾਲਾਂ 'ਚ ਇੱਕ ਗ੍ਰਾਂਟ ਤੱਕ ਨਹੀਂ ਦਿੱਤੀ, ਲੋਕਾਂ ਦਾ ਨੁਕਸਾਨ ਕੀਤਾ ਔਰ ਸ਼ਹਿਰ ਪਟਣਾ ਸ਼ੁਰੂ ਕਰ ਦਿੱਤਾ। ਸਰਕਾਰਾਂ ਤੋਂ ਲੋਕ ਇਹੀ ਉਮੀਦ ਰੱਖਦੇ ਆ। ਕਾਂਗਰਸ ਦੇ ਕਾਲ ਦੇ ਕੰਮ ਚੱਲਦੇ ਹੋਏ ਜਿਹੜੇ ਉਦੋਂ ਦੇ ਕਾਰਜ ਮੁਕੰਮਲ ਕਰਾਏ ਸੀ, ਪੈਸਾ ਰੱਖਿਆ ਸੀਗਾ, ਰਾਸ਼ੀ ਦਾ ਪ੍ਰਬੰਧ ਕੀਤਾ ਸੀ, ਉਹ ਅੱਜ ਵੀ ਕੰਮ ਚੱਲ ਰਹੇ ਹਨਗੇ। ਔਰ ਇਹ ਸਰਕਾਰ ਨੇ ਜਿਨ੍ਹਾਂ ਨੇ ਢੇਰ ਸਾਰੇ ਵਾਅਦੇ ਕੀਤੇ ਸੀ, ਹਲੇ ਤੱਕ ਇੱਕ ਕੰਮ ਇਹਨਾਂ ਚੱਜ ਦਾ ਕੋਈ ਸਰਕਾਰ ਨੇ ਲੋਕਾਂ ਦੇ ਹਿੱਤ 'ਚ ਨਹੀਂ ਕੀਤਾ।
ਇਹ ਸੁਣਨ 'ਚ ਆਇਆ, ਜਿਹੜਾ ਸੁਣਨ 'ਚ ਆਇਆ ਜੀ, ਉਹੀ ਪੈਸਾ ਜਿਹੜਾ ਵਰਤਿਆ ਜਾ ਰਿਹਾ ਵਿਕਾਸਾਂ ਦੇ ਲਈ।
ਤਾਂ ਮੈਨੂੰ ਅਫਸੋਸ ਹੁੰਦਾ ਹੈ, ਦੁੱਖ ਹੁੰਦਾ। ਇਹੀ ਗੱਲ ਤਾਂ ਤੁਹਾਨੂੰ ਮੈਂ ਦੁਹਰਾਈ ਹੈ ਹੁਣ ਕਿ ਅਸੀਂ ਸਾਡੇ ਹੁਣ ਤੱਕ ਜਿਹੜੇ ਕੰਮ ਚੱਲ ਰਹੇ ਹੈ, ਦੇਖੋ ਡਾਕਟਰ ਨੂੰ ਜੇ ਨੁਕਸ ਲੱਭੂਗਾ ਡਾਕਟਰ ਇਲਾਜ ਕਰੂਗਾ।
ਹਾਂਜੀ ਹਾਂਜੀ।
ਆਪਣੇ ਹਲਕੇ 'ਚ ਜਿਹੜੇ ਜਿਹੜੇ ਸੰਬੰਧ ਆਪਾਂ ਨੂੰ ਦੁੱਖ ਤਕਲੀਫਾਂ ਸਰਪੰਚਾਂ ਨੇ ਦੱਸੀਆਂ, ਸ਼ਹਿਰ ਵਾਸੀਆਂ ਨੇ ਦੱਸੀਆਂ, ਆਪਾਂ ਉਹਨਾਂ ਦਾ ਹੱਲ ਕਰਨਾ ਸ਼ੁਰੂ ਕੀਤਾ, ਉਹਨਾਂ ਲਈ ਰਾਸ਼ੀ ਦਾ ਪ੍ਰਬੰਧ ਕੀਤਾ, ਉਹਨਾਂ ਦੀ ਤਸਵੀਰ ਰੱਖੀ, SDO ਵਗੈਰਾ ਜਾ ਕੇ ਉਹਨਾਂ ਦੇ ਪ੍ਰਬੰਧ ਕਰਦੇ ਆ, ਐਸਟੀਮੇਟ ਲਗਾਉਂਦੇ ਆ ਔਰ ਟੈਕਨੀਕਲ ਬੰਦੇ ਜਾ ਕੇ ਉਹਨੂੰ ਸੋਚਦੇ ਆ ਕਿ ਕਿਸ ਤਰੀਕੇ ਨਾਲ ਇਹ ਮੁਕੰਮਲ ਹੋ ਸਕਦਾ। ਇਹ ਸਰਕਾਰ ਦੇ ਤਹਿਤ ਸੋਚ ਹੀ ਨਹੀਂ ਹੈ। ਔਰ ਮੈਨੂੰ ਬੜਾ ਦੁੱਖ ਹੁੰਦਾ ਹੈ, ਅੱਜ ਡਾਕਟਰ ਅਮਰ ਸਿੰਘ ਜੀ ਆਏ ਸੀ ਸਾਡੇ ਮਹਿਮੂਦਪੁਰ, ਜ਼ਿਕਰ ਵੀ ਕਰਕੇ ਗਏ ਕਿ ਇਹ ਤਾਂ ਹੱਲਾਸ਼ੇਰੀ ਦੇ ਰਹੇ ਕਿ ਧੱਕੇ ਨਾਲ ਅਸੀਂ ਸਰਕਾਰ ਬਣਾ ਲਾਂਗੇ। ਕਦੇ ਧੱਕੇ ਨਾਲ ਸਰਕਾਰਾਂ ਬਣੀਆਂ? ਜਿਹਨਾਂ ਨੂੰ ਇੰਨਾ ਹੰਕਾਰ ਹੋ ਜਾਏ, ਲੋਕਾਂ ਨੇ ਇੰਨੀ ਭਾਰੀ ਬਹੁਮਤ ਦਿੱਤੀ ਹੈ ਤੇ ਉਹ ਲੋਕਾਂ ਦਾ ਹਿੱਤ 'ਚ ਨਾ ਸੋਚਣ ਔਰ ਆਪਣੇ ਢਿੱਡ ਭਰਨ, ਬਾਈ ਵਾਰੀ ਤਾਂ ਤੁਹਾਡੀ ਵੀ ਆ ਜਾਣੀ, ਕਿਉਂਕਿ ਕਾਨੂੰਨ ਕਾਇਦਾ ਸਾਰਿਆਂ ਲਈ ਇੱਕ ਹੈ, ਕਰਪਸ਼ਨ ਵੀ ਸਾਰਿਆਂ ਲਈ ਇੱਕ ਹੈ। ਤਾਂ ਮੇਰੀ ਹੱਥ ਜੋੜ ਕੇ ਪ੍ਰਾਰਥਨਾ ਹੈ ਕਿ ਜਿਹੜੀ ਡੂੰਘੀ ਨੀਂਦ 'ਚ ਸਰਕਾਰ ਸੁੱਤੀ ਪਈ ਹੈ, ਅਮਲੋਹ ਹਲਕੇ ਲਈ ਜਿਹੜੀ ਅਸੀਂ ਕਾਰਗੁਜ਼ਾਰੀ ਪਹਿਲਾਂ ਸ਼ੁਰੂ ਕੀਤੀ ਹੈ, ਕੰਮ ਮੁਕੰਮਲ ਕੀਤੇ ਹੈ, ਉਹਨਾਂ ਨੂੰ ਬੰਨੇ ਚੜ੍ਹਾ ਦੇਣ, ਘੱਟ ਤੋਂ ਘੱਟ ਨੀਂਹ ਪੱਥਰ ਲਾਣੇ ਜੀ ਸਦਕੇ ਲਾ ਦੇਣ, ਸਾਨੂੰ ਇਹਦਾ ਵੀ ਨਹੀਂ ਇਤਰਾਜ਼, ਪਰ ਸ਼ਹਿਰ ਵਾਸੀਆਂ ਨੂੰ ਔਰ ਪਿੰਡ ਵਾਸੀਆਂ ਨੂੰ ਇਹਦਾ ਨੁਕਸਾਨ ਨਾ ਝੱਲਣਾ ਪਏ, ਬੱਚਿਆਂ ਨੂੰ ਨੁਕਸਾਨ ਨਾ ਝੱਲਣਾ ਪਏ, ਜਿਹਦੇ ਕਰਕੇ ਕਲਾਸਾਂ ਅੱਜ ਵੀ ਬੱਚੇ ਵਿਚਾਰੇ ਸਕੂਲਾਂ 'ਚ ਕਲਾਸਾਂ ਲਗਾ ਰਹੇ ITI ਦੀਆਂ, ਔਰ ਇਹ ITI ਸਾਡੇ ਤਹਿਤ ਬਕਾਇਦਾ ਮਨਜ਼ੂਰੀ ਕਰਾ ਕੇ ਤਿਆਰ।
ਇਹ ਕਿੰਨੀ ਗ੍ਰਾਂਟ ਆਈ ਸੀ ਜੀ ਉਦੋਂ?
ਦਫ਼ਤਰ ਦਾ ਸੀ।
ਠੀਕ ਹੈ।
ਮੇਰੇ ਕੋਲ ਤਾਂ ਇੱਕ ਇੱਕ ਵੇਰਵਾ ਹੈਗਾ ਜੀ ਡਿਟੇਲ ਦਾ, ਤੇ ਤੁਹਾਨੂੰ ਉਹਦੇ ਮੈਂ ਕਾਗਜ਼ ਸਾਰੇ ਕੱਟ ਦਿੱਤੇ, ਮੈਂ ਤਾਂ ਤੁਹਾਨੂੰ ਕਰਜ਼ਾ ਮਾਫੀ ਵਗੈਰਾ ਸਾਰੀ ਡਿਟੇਲ ਦੱਸੀ ਨਹੀਂ। ਪਰ ਕਹਿਣ ਦਾ ਭਾਵ ਇਹ ਹੈ ਕਿ ਸਰਕਾਰ ਨੂੰ ਬੜੀ ਭਾਰੀ ਬਹੁਮਤ ਮਿਲੀ ਹੈ, ਕੁਛ ਨਾ ਕੁਛ ਸਰਕਾਰ ਨੂੰ ਕਾਰਗੁਜ਼ਾਰੀ ਚੰਗੀ ਕਰਨੀ ਚਾਹੀਦੀ ਹੈ, ਲੋਕਾਂ ਦੇ ਹਿੱਤਾਂ 'ਚ ਸੋਚਣਾ ਚਾਹੀਦਾ ਹੈ, ਬਜਾਏ ਪਰਚਿਆਂ ਕੰਨੀ ਜ਼ੋਰ ਘੱਟ ਰੱਖਣ, ਕੰਮ ਕਰਨ 'ਚ ਜ਼ਿਆਦਾ ਵਿਸ਼ਵਾਸ ਕਰਨ। ਮੈਂ ਟਿੱਪਣੀ ਕਰਨਾ ਅੱਛਾ ਤਾਂ ਨਹੀਂ ਸਮਝਦਾ, ਪਰ ਜਦ ਇਹ ਸੀਵਰੇਜ ਪਾਇਆ ਗਿਆ ਸੀਗਾ ਉਦੋਂ ਕਿਤੇ ਨਾ ਕਿਤੇ ਸੀਵਰੇਜ ਬੋਰਡ ਤੋਂ ਵੀ ਕੁਤਾਹੀ ਹੋਈ ਹੈ, ਚਾਹੇ ਕਿਸੇ ਵੀ ਸਰਕਾਰ ਨੇ ਪਵਾਇਆ, ਛੋਟੀ ਪਾਈਪਾਂ ਪਾਤੀਆਂ। ਉਹਨੂੰ ਮੁਖੀ ਦੇਖਦੇ ਹੋਏ ਅਸੀਂ ਬਕਾਇਦਾ, ਤੁਹਾਨੂੰ ਯਾਦ ਹੋਊਗਾ ਸਾਡੀ ਸਰਕਾਰ ਵਾਲੇ ਅਸੀਂ ਸ਼ਹਿਰ ਨੂੰ ਕੈਂਬੀ ਮਸ਼ੀਨ ਵੀ ਦਿੱਤੀ, 56 ਲੱਖ ਦੀ ਕੈਂਬੀ ਮਸ਼ੀਨ ਵੀ ਦਿੱਤੀ ਤਾਂ ਕਿ ਪਾਣੀ ਨਿਕਾਸੀ ਦਾ ਸਾਧਨ ਸੁਖਾਲਾ ਹੋ ਜਾਵੇ। STP plant ਵੀ ਭੱਦਲ ਸੂਏ ਲਾਇਆ ਗਿਆ ਜਿਹੜਾ ਬਕਾਇਦਾ ਅੱਜ ਚਾਲੂ ਹੈ, ਲੇਕਿਨ ਹਲੇ ਵੀ ਪਾਣੀ ਇਸ ਲਈ ਖੜਾ ਹੈ ਕਿਉਂਕਿ ਉਹ ਪਾਣੀ ਬੈਕ ਮਾਰਦਾ ਹੋਣਾ, ਪੈਪ ਛੋਟੇ ਹੈ। ਤਾਂ ਹੀ ਮੈਂ ਤੁਹਾਨੂੰ ਵਿਸ਼ਵਾਸ ਦਿੱਤਾ ਹੈ ਕਿ ਸਾਨੂੰ ਇੱਕ ਵਾਰ ਸਰਕਾਰ ਬਣ ਗਈ, ਅਮਲੋਹ ਦੀ ਪਾਣੀ ਦੀ ਸਮੱਸਿਆ ਪਰਮਨੈਂਟਲੀ ਹੱਲ ਕਰਕੇ ਦਿਖਾਵਾਂਗੇ ਤਾਂ ਕਿ ਗਾਂਹ ਨੂੰ ਪਾਣੀ ਨਾ ਖੜੇ, ਲੋਕ ਯਾਦ ਰੱਖਣ। ਔਰ ਦੂਜੀ ਗੱਲ ਤੁਹਾਡੇ ਮਾਧਿਅਮ ਜ਼ਰੀਏ ਦੁਬਾਰਾ ਅਪੀਲ ਕਰਾਂਗਾ ਸਰਕਾਰ ਦੇ ਨੁਮਾਇੰਦਿਆਂ ਨੂੰ ਕਿ ਪਰਚਿਆਂ 'ਚ ਘੱਟ ਵਿਸ਼ਵਾਸ ਕਰੋ, ਕੰਮ ਚੰਗਾ ਕਰਕੇ ਦਿਖਾਓ ਤਾਂ ਕਿ ਲੋਕ ਯਾਦ ਰੱਖਣ, ਜਿਹਦੇ ਕਰਕੇ ਤੁਹਾਨੂੰ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ ਹੈ।
ਤੇ ਕੀ ਪੰਜਾਬ
ਜੇ ਸਵਾਲ ਤੁਸੀਂ ਮੈਨੂੰ ਬਤੌਰ ਪੱਤਰਕਾਰ ਪੁੱਛ ਰਹੇ, ਤੁਹਾਨੂੰ ਮੇਰੇ ਨਾਲ ਜ਼ਿਆਦਾ ਵੱਧ ਜਾਣਕਾਰੀ ਹੋਣੀ ਹੈ ਤਾਂ ਹੀ ਤੁਸੀਂ ਪੁੱਛ ਰਹੇ ਹੋ, ਸਹੀ ਹੈ ਕਿ ਨਹੀਂ?
ਵੀ ਕਈ ਕਈ ਆਲੇ ਦੁਆਲੇ ਤੋਂ ਵੀਡੀਓ ਆ ਰਹੀਆਂ ਨੇ ਵੀ ਜਿਹੜਾ ਨਸ਼ੇ ਦਾ ਕਹਿਰ ਆ ਉਹ ਹਲੇ ਵੀ ਪੰਜਾਬ ਦੇ ਵਿੱਚ ਜਾਰੀ ਹੈ।
ਦੇਖੋ, ਨਸ਼ਾ ਜੇ ਉਜਾੜਨਾ ਹੈ, ਨਸ਼ੇ ਦਾ ਸਾਰੇ ਪੰਜਾਬ ਦੇ ਲੋਕ ਖਿਲਾਫ ਹੈ। ਮੈਂ ਉਹ ਦਿਨ ਵੀ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਹਾਂ, ਰਾਹੁਲ ਗਾਂਧੀ ਜੀ ਜਿਸ ਦਿਨ ਪਹਿਲੀ ਵਾਰ ਪੰਜਾਬ 'ਚ ਆਏ ਸੀ, ਉਹਨਾਂ ਨੇ ਕਿਹਾ ਸੀ ਪੰਜਾਬ ਨਸ਼ਿਆਂ ਦੇ ਰੁਝਾਨ 'ਚ ਜੁੜਨ ਲੱਗਿਆ। ਉਦੋਂ ਸਾਰਿਆਂ ਨੇ ਰਾਹੁਲ ਗਾਂਧੀ ਦੀ ਤਕਰੀਰਾਂ ਕੀਤੀਆਂ, ਨਿੰਦਾ ਕੀਤੀ। ਰਾਹੁਲ ਗਾਂਧੀ ਇਕੱਲਾ ਸੁਚੇਤ ਕਰ ਰਿਹਾ ਸੀ ਕਿ ਪੰਜਾਬ 'ਚ ਨਸ਼ੇ ਦਾ ਜੇ ਦੌੜ ਸ਼ੁਰੂ ਹੋ ਗਿਆ, ਬੱਚਿਆਂ ਦਾ ਭਵਿੱਖ ਉਜੜ। ਅੱਜ ਆਪਾਂ ਵੀ ਪੁੱਛਣ ਲੱਗ ਗਏ ਸਾਰੇ, ਆਪਾਂ ਵੀ ਚਿੰਤਕ ਹਾਂ, ਆਪਾਂ ਵੀ ਸਾਰੇ ਚਾਹੁੰਦੇ ਹਾਂ ਕਿ ਨਸ਼ੇ ਦਾ ਰੁਝਾਨ ਖਤਮ ਹੋ ਜਾਏ, ਪਰ ਇਹ ਸਮਾਜਿਕ ਤੌਰ ਤੇ ਜਿਹੜੀ ਬੁਰਾਈ ਫੈਲੀ ਹੈ, ਸਮਾਜ ਦੇ ਨਾਲ ਰਲ ਮਿਲ ਕੇ ਬਕਾਇਦਾ ਸਖਤ ਕਾਨੂੰਨ ਬਣਾ ਕੇ ਇਹਦਾ ਨਿਪਟਾਰਾ ਹੋਣਾ ਹੈ। ਇਕੱਲੇ ਆਪ ਇੱਕ ਦੋ ਬੰਦੇ ਫੜ ਕੇ ਨਹੀਂ ਇਹ ਨਸ਼ੇ ਦਾ ਰੁਝਾਨ ਖਤਮ ਹੋਣਾ। ਔਰ ਜਿਹੜੇ ਨਜਾਇਜ਼ ਘਰ ਪੰਚਾਇਤਾਂ 'ਚ ਵਿਚਾਰਿਆਂ ਦੇ ਜਿਹੜੇ ਛੋਟੇ ਛੋਟੇ ਵਰਤੋਂ ਕਰਦੇ ਹਨਗੇ ਨਸ਼ੇੜੀ, ਉਹਨਾਂ ਦੇ ਘਰ ਕੋਲ ਢਾਹ ਕੇ ਨਸ਼ੇ ਦਾ ਰੁਝਾਨ ਨਹੀਂ ਖਤਮ ਹੋਣਾ। ਸਖਤ ਕਾਨੂੰਨ ਬਣਾ ਕੇ ਉਹਨੂੰ ਲਾਗੂ ਕਰਕੇ ਬਕਾਇਦਾ ਨਸ਼ੇ ਦਾ ਰੁਝਾਨ ਪੰਜਾਬ 'ਚ ਖਤਮ ਹੋ ਸਕਦਾ ਹੈ, ਜਿਹਦੇ ਵਿੱਚ ਸਮਾਜ ਨੂੰ ਨਾਲ ਹਿੱਸਾ ਪਾਉਣਾ ਪੈਣਾ। ਦੇਖੋ, ਸੱਚਾਈ ਇਹ ਹੈ ਕਿ ਕਾਂਗਰਸ ਪਾਰਟੀ ਤਾਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਿਆ ਕਿ 17,000 ਰੁਪਇਆ ਮੁਆਵਜ਼ਾ ਜਦ ਸਾਡੇ ਕੋਲ ਮਹਿਕਮਾ ਸੀਗਾ ਉਦੋਂ ਵੀ ਅਸੀਂ ਦਿੱਤਾ ਔਰ ਆਪਣੀ ਫਾਊਂਡੇਸ਼ਨ ਵੱਲੋਂ ਵੀ ਇੱਥੇ ਲੋਕਾਂ ਨੂੰ ਸਾਡੇ ਅੱਜ ਜਿਹੜੀ ਅਹਿਮੀਅਤ ਹੈ ਪੰਜਾਬ 'ਚ, ਕਿਉਂਕਿ ਇਹਨਾਂ ਨੇ ਵਾਅਦੇ ਕੀਤੇ ਸੀਗੇ। ਨੈਸ਼ਨਲ ਡਿਜ਼ਾਸਟਰ ਮੈਨੇਜਮੈਂਟ ਫੰਡ ਹੁੰਦਾ ਹੈ ਗਵਰਨਮੈਂਟ ਆਫ ਇੰਡੀਆ ਕੋਲ, ਹਰ ਸੂਬੇ ਦਾ ਅਲੱਗ ਹਿੱਸਾ। ਤਾਂ ਬਾਜਵਾ ਸਾਹਿਬ ਨੇ ਵੀ ਮੰਗ ਕੀਤੀ ਹੈ, ਰਾਜਾ ਵੜਿੰਗ ਨੇ ਵੀ ਮੰਗ ਕੀਤੀ ਹੈ, ਸਾਡੇ ਬਾਕੀ ਲੀਡਰਾਂ ਨੇ ਵੀ ਮੰਗ ਕੀਤੀ। ਅਸੀਂ ਉਮੀਦ ਰੱਖਦੇ ਹਾਂ ਕਿ ਕੋਈ ਨੈਚੁਰਲ ਡਿਜ਼ਾਸਟਰ ਥੱਲੇ ਜੋ ਪੰਜਾਬ ਦਾ ਹਿੱਸਾ ਹੈ, ਪੰਜਾਬ ਦੇ 8-9 ਜ਼ਿਲ੍ਹਿਆਂ 'ਚ ਨੁਕਸਾਨ ਹੋਇਆ ਪਾਣੀ ਦਾ ਆ ਕੇ, ਲੋਕਾਂ ਦੀ ਫਸਲਾਂ ਰੁੜ ਗਈਆਂ, ਨੁਕਸਾਨ ਹੋ ਗਿਆ, ਜ਼ਿੰਦਗੀਆਂ ਹੋ ਗਈਆਂ। ਇਹ ਤਾਂ ਉਹ ਜਮਾਤ ਹੈ ਜਿਹੜੀ ਉਦੋਂ ਚੁਟਕਲੀਆਂ ਮਾਰ ਕੇ ਕਹਿੰਦੀ ਸੀ ਗਾਈਆਂ ਦੀ, ਬੱਕਰੀਆਂ ਦੀ, ਮੁਰਗੀਆਂ ਦੀ ਅਸੀਂ ਮੁਆਵਜ਼ਾ ਦੇਵਾਂਗੇ। ਅੱਜ ਕੱਲ੍ਹ ਪੁੱਛ ਵੀ ਨਹੀਂ ਰਹੇ। ਸੋ ਇਸ ਲਈ ਮੈਂ ਇਹਨਾਂ ਸਰਕਾਰ ਤੋਂ ਤਾਂ ਉਮੀਦ ਰੱਖਦਾ ਨਹੀਂ, ਪਰ ਤੁਹਾਡੇ ਮਾਧਿਅਮ ਜ਼ਰੀਏ ਅਪੀਲ ਕਰਾਂਗਾ ਕੇਂਦਰ ਨੂੰ ਕਿ ਕੇਂਦਰ ਨੈਸ਼ਨਲ ਡਿਜ਼ਾਸਟਰ ਮੈਨੇਜਮੈਂਟ ਦਾ ਜਿਹੜਾ ਫੰਡ ਹੈ ਉਹ ਪੰਜਾਬ ਲਈ ਰਿਲੀਜ਼ ਕਰਕੇ ਪੰਜਾਬ ਨੂੰ ਥੋੜ੍ਹੀ ਰਾਹਤ ਦੇ, ਤਾਂ ਕਿ ਪੰਜਾਬ ਆਪਣੇ ਪੈਰਾਂ ਸਿਰ ਖੜਨਾ ਸ਼ੁਰੂ ਹੋ ਸਕੇ ਔਰ ਜਿਹੜਾ ਨੁਕਸਾਨ ਪੰਜਾਬ ਨੂੰ ਝੱਲਣਾ ਪੈ ਰਿਹਾ ਉਹਨੂੰ ਹਲਕਾ ਹੋ ਸਕੇ।
ਜੇ ਵੱਖ-ਵੱਖ ਸਿਆਸੀ ਪਾਰਟੀਆਂ ਤਾਂ ਮੰਗ ਕਰ ਰਹੀ ਨੇ ਜੀ ਫੰਡਾਂ ਦੀਆਂ, ਪਰ ਕੇਂਦਰ ਨੇ ਇੱਕ ਵਾਰ ਵੀ ਅਜੇ ਤੱਕ ਮੂੰਹ ਨਹੀਂ ਖੋਲ੍ਹਿਆ ਗਿਆ। ਇਹਦੇ ਬਾਰੇ ਤੁਹਾਡਾ ਪ੍ਰਤੀਕਰਮ?
ਇਹਦੇ ਬਾਰੇ ਕੇਂਦਰ ਹੀ ਦੱਸ ਸਕਦਾ। ਤੁਸੀਂ ਕੇਂਦਰ ਦੀ ਜਿਹੜੀ ਨੀਤੀ ਹੈ, ਮੈਂ ਸਮਝਦਾ ਆਪਾਂ ਸਾਰੇ ਹੀ ਦੇਖ ਰਹੇ ਹਾਂ ਰੋਜ਼, ਰਾਹੁਲ ਗਾਂਧੀ ਨੇ ਜਾਗਰਿਤ ਕੀਤੀ ਹੈ ਵੋਟ ਚੋਰੀ ਦੀ। ਜੇ ਸੱਤਾ 'ਚ ਸਰਕਾਰ ਬਣਾਉਣ ਲਈ ਆਪਾਂ ਵੋਟ ਚੋਰੀ ਸ਼ੁਰੂ ਕਰ ਦਾਂਗੇ, ਸਾਡਾ ਲਕਸ਼ ਇਕੱਲਾ ਸੱਤਾ ਹਾਸਲ ਕਰਨਾ ਹੋਊਗਾ ਤੇ ਲੋਕਾਂ ਦੇ ਕੀ ਅਸੀਂ ਵਿਸ਼ਵਾਸ ਪਾਵਾਂਗੇ? ਤਾਂ ਉਹਨੂੰ ਮੈਂ ਸਮਝਦਾ ਜਿਹੜੀ ਬਾਬਾ ਸਾਹਿਬ ਅੰਬੇਦਕਰ ਨੇ ਸਾਨੂੰ ਬਹੁਤ ਵੱਡੀ ਤਾਕਤ ਦਿੱਤੀ ਹੈ ਉਹਦੀ, ਔਰ ਕਈ ਸਾਡੇ ਆਜ਼ਾਦੀ ਘੁਲਾੜੀਆਂ ਨੇ ਜ਼ਿੰਦਗੀਆਂ ਆਪਣੀਆਂ ਕੁਰਬਾਨ ਕੀਤੀਆਂ ਦੇਸ਼ ਨੂੰ ਇਸ ਪੈਗਾਮ ਤੇ ਪਹੁੰਚਾਉਣ ਲਈ। ਉਹ ਨੁਕਸਾਨ ਨੂੰ ਬਚਾਉਣ ਲਈ ਰਾਹੁਲ ਗਾਂਧੀ ਨੇ ਬੜੀ ਤਪੱਸਿਆ ਕਰਕੇ, ਹਿੰਮਤ ਕਰਕੇ ਇਕੱਲੇ ਇੱਕ ਹਲਕੇ ਦਾ, ਜਿਹੜਾ ਕਰਨਾਟਕਾ ਦਾ ਇੱਕ ਹਲਕਾ ਹੈ ਜਿਹਦੇ ਤਹਿਤ ਤੁਹਾਨੂੰ ਜਾਗਰੂਕ ਕੀਤਾ ਕਿ 1 ਲੱਖ ਤੋਂ ਵੱਧ ਵੋਟ ਜਾਲੀ ਬਣੀ, ਜਿਹਦੇ ਵਿੱਚ 33,000 ਵੋਟ ਤੇ ਉਹਨਾਂ ਦਾ ਨੁਮਾਇੰਦਾ ਜਿੱਤਿਆ। ਤਾਂ ਇਸ 'ਚ ਸਾਨੂੰ ਰਲ ਮਿਲ ਕੇ ਸਾਰਿਆਂ ਨੂੰ ਆਪਣੇ ਆਪਣੇ ਪਿੰਡ, ਆਪਣੇ ਆਪਣੇ ਬੂਥ ਸਾਹਮਣੇ ਪੈਣੇ ਆ, ਤਾਂ ਕਿ ਵੋਟ ਚੋਰੀ ਦੇ ਤਹਿਤ ਨੁਕਸਾਨ ਹੋ ਜਾਏ। ਇੱਕ ਪਾਸੇ ਸਾਡੇ ਕੋਲ ਸਰਕਾਰ ਹੈ ਜਿਹੜੀ ਵੋਟਾਂ ਚੋਰੀ ਕਰਦੀ ਹੈ ਕੇਂਦਰ ਵਾਲੀ, ਦੂਜੇ ਪਾਸੇ ਉਹ ਹੈ ਜਿਹੜੀ ਟਰਾਲੀਆਂ ਚੋਰੀ ਕਰਦੀ ਹੈ। ਹੁਣ ਇਹ ਲੋਕਾਂ ਨੇ ਫੈਸਲਾ ਕਰਨਾ ਕਿਹੜੀ ਸਰਕਾਰ ਬਣਾਉਣੀ ਹੈ।
ਉਹ ਟਰਾਲੀਆਂ ਕਹਿੰਦੇ ਕਈ ਮਿਲੀਆਂ ਵੀ ਨਾਭੇ ਤੋਂ ਨੇ ਜੀ।
ਨਾਭੇ ਵਾਲੇ ਫਿਰ ਉਹ ਦੱਸ ਸਕਦੇ ਹੁਣ, ਮੇਰੇ ਖਿਆਲ ਤਾਂ ਹੀ ਮਤਾ ਉਹਦੇ ਖਿਲਾਫ, ਪ੍ਰਧਾਨ ਦੇ ਖਿਲਾਫ ਪਿਆ ਹੈਗਾ। ਦੇਖੋ, ਕਿਸੇ ਦਾ ਨੁਕਸਾਨ ਕਰਕੇ ਕੋਈ ਕਾਮਯਾਬ ਨਹੀਂ ਹੁੰਦਾ। ਆਪਣੀ ਕਾਰਗੁਜ਼ਾਰੀ ਤੇ ਲੋਕ ਵਿਸ਼ਵਾਸ ਕਰਨ, ਕੰਮ ਚੰਗਾ ਕਰਨ, ਔਰ ਮੈਂ ਸਮਝਦਾ ਇਹੀ ਅਸੀਸਾਂ ਲੋਕਾਂ ਨੂੰ ਲੱਗ ਜਾਣਗੀਆਂ, ਇਹੀ ਲੋਕ ਯਾਦ ਰੱਖਣਗੇ। ਅੱਜ ਜੇ ਪਿਆਰ ਸਤਿਕਾਰ ਮਿਲਦਾ ਹੈ ਕੰਮਾਂ ਦੇ ਆਧਾਰ ਤੇ, ਜੇ ਅਸੀਂ ਵੀ ਨਾ ਕੰਮ ਕਰੀਏ ਸ਼ਾਇਦ ਸਾਨੂੰ ਵੀ ਲੋਕ ਨਕਾਰ ਦੇਣ। ਤਾਂ ਕੰਮਾਂ 'ਚ ਵਿਸ਼ਵਾਸ ਜ਼ਿਆਦਾ ਕਰਨ ਬਜਾਏ ਕਿ ਲੋਕਾਂ ਨੂੰ ਚੁਟਕਲੇ ਸੁਣਾਉਣ, ਢਿੱਡ ਲੋਕਾਂ ਨੂੰ ਮਜ਼ਾਕ ਸੁਣਾ ਕੇ ਭਰਨ। ਮੈਂ ਸਮਝਦਾ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਜਿਹੜੇ ਵਾਅਦੇ ਕੀਤੇ ਪੂਰੇ ਕਰਨੇ ਚਾਹੀਦੇ ਹੈ, ਔਰ ਜਿਹੜੇ ਹਲਕੇ ਦਾ ਕਾਰਜ ਕੀਤਾ ਸੀ ਉਹ ਤੁਹਾਨੂੰ ਵਿਸਤਾਰਪੂਰਵਕ ਅੱਜ ਡਿਟੇਲ ਦਿੱਤੀ ਹੈ। ਬਾਕੀ ਅਗਲੀ ਪ੍ਰੈਸ ਕਾਨਫਰੰਸ ਇਲੈਕਸ਼ਨ ਤੋਂ ਪਹਿਲਾਂ ਇੱਕ ਇੱਕ ਡਿਟੇਲ, ਤਾਂ ਕਿ ਤੁਹਾਨੂੰ ਜਾਣਕਾਰੀ ਹੋਏ, ਮਤੇ ਦੇ ਸਮੇਤ ਸਰਕਾਰ ਦੀ ਪ੍ਰਵਾਨਗੀ ਦੇ ਦੀ ਉਹ ਡਿਟੇਲ ਵੀ ਤੁਹਾਨੂੰ ਪ੍ਰੋਵਾਈਡ ਕਰਾਂਗੇ, ਤਾਂ ਕਿ ਤੁਹਾਨੂੰ ਕੋਈ ਸ਼ੰਕਾ ਨਾ ਰਹਿ ਜਾਏ ਪ੍ਰੈਸ ਵਾਲਿਆਂ ਕਿ ਅਮਲੋਹ 'ਚ ਜੇ ਰਣਜੀਤ ਸਿੰਘ ਨੇ ਕੰਮ ਕੀਤਾ ਤਾਂ ਫਿਰ ਇਹਨਾਂ ਦਾ ਵੀ ਫਰਜ਼ ਬਣਦਾ ਕੰਮ ਕਰਕੇ ਦਿਖਾਉਣ ਦੀ ਲੋੜ।
ਉੱਥੇ ਜਾਣ ਵਾਸਤੇ। ਦੂਜਾ ਤੁਹਾਨੂੰ ਮੁੱਖ ਮੱਦਾ ਤੁਹਾਨੂੰ ਸੱਦਣ ਦਾ, ਤੁਹਾਨੂੰ ਇੱਥੇ ਰੂਪ ਸਿੰਘ ਜੀ MC ਨੇ ਜੋ ਅਕਾਲੀ ਦਲ ਦੇ, ਉਹ ਅੱਜ ਅਕਾਲੀ ਦਲ ਛੱਡ ਕੇ ਸਾਡੇ 'ਚ ਕਾਂਗਰਸ ਸ਼ਾਮਲ ਹੋ ਰਹੇ ਨੇ ਆਪਣੇ ਸਾਥੀਆਂ ਦੇ ਨਾਲ।
3:30 ਵਜੇ।
ਉੱਥੇ ਪਾਣੀ ਖੜ ਰਿਹਾ ਜੀ, ਉੱਥੇ ਪਾਣੀ ਖੜਾ ਜੀ, ਉੱਥੇ ਪਾਣੀ ਆ ਖੇਤੀ ਬੰਗਾਲ
ਅੱਛਾ, ਪਾਣੀ ਖੜ ਗਿਆ। ਫਿਰ ਆ ਰੂਪ ਜੀ ਤੁਹਾਡੇ ਕੋਲ ਆ ਹਾਜ਼ਰ ਹੋ ਗਏ। ਇਹ ਕਾਉਂਸਲਰ ਆਪਣੇ ਨਗਰ ਨਿਗਮ ਦੇ, ਇਹਨਾਂ ਦੇ ਮਿਸਿਸ ਆਪਣੇ ਅਮਲੋਹ ਤੋਂ ਕਾਉਂਸਲਰ ਹੈ ਔਰ ਇਹ 'ਚ ਕਾਂਗਰਸ ਪਾਰਟੀ ਸ਼ਾਮਲ ਹੋਣ ਜਾ ਰਹੇ ਹੈ। ਔਰ ਇਹਨਾਂ ਦੀ ਮੈਂ ਆਪਣੇ ਵੱਲੋਂ, ਸਮੁੱਚੀ ਸਾਡੀ ਕਾਂਗਰਸ ਪਾਰਟੀ ਲੀਡਰਸ਼ਿਪ ਵੱਲੋਂ ਧੰਨਵਾਦ ਕਰਦਾ ਹਾਂ ਕੋਟਨ ਕੋਟ, ਔਰ ਉਮੀਦ ਕਰਦਾ ਕਿ ਜਿਵੇਂ ਕਾਂਗਰਸ ਪਾਰਟੀ ਦੀ ਆਈਡੀਓਲੋਜੀ ਹੈ, ਉਹਨੂੰ ਲੈ ਕੇ ਗਾਹਾਂ ਚੱਲਣਗੇ। ਕੰਮ 'ਚ ਕਾਂਗਰਸ ਪਾਰਟੀ ਵਿਸ਼ਵਾਸ ਕਰਦੀ ਹੈ ਔਰ ਲੀਡਰਸ਼ਿਪ ਸਮੇਤ ਸਾਡੇ ਜਿਵੇਂ ਪਰਿਵਾਰ ਵਾਂਗੂ ਅਸੀਂ ਮਿਲਦੇ ਹਾਂ ਤਾਂ ਉਵੇਂ ਹੀ ਗਾਂਹ ਨੂੰ ਪਰਿਵਾਰ ਵਾਂਗੂ ਨਾਲ ਰੱਖਾਂਗੇ, ਤਕੜੇ ਹੋ ਕੇ ਮਜ਼ਬੂਤੀ ਕਰਾਂਗੇ। ਔਰ ਚੰਗੀ ਗੱਲ ਹੈ ਤੁਸੀਂ ਸਮੁੰਦਰ 'ਚ ਆਏ ਹੋ ਨਿਕਲ ਕੇ ਟੋਬੇ 'ਚੋਂ, ਤੇ ਮੁਬਾਰਕਬਾਦ ਤੁਹਾਨੂੰ ਔਰ ਰੱਬ ਗਾਹਾਂ ਨੂੰ ਤੁਹਾਨੂੰ ਬੁਲੰਦੀਆਂ ਦੀ ਤਰੱਕੀਆਂ ਲੈ ਕੇ ਜਾਊਗਾ। ਬਹੁਤ ਬਹੁਤ ਧੰਨਵਾਦ ਕੁਲਵਿੰਦਰ ਔਰ ਬਹੁਤ ਬਹੁਤ ਰੂਪ ਜੀ ਦਾ ਧੰਨਵਾਦ। ਔਰ ਮੈਂ ਬੇਨਤੀ ਕਰੂੰਗਾ।